ਜੀਜਾ ਜੀ ਤੁਸੀਂ?
ਹਾਂ ਮੈਂ।
ਤੁਸੀਂ ਕਦੋਂ ਆਏ? ਗੱਲ ਤਾਂ ਕੋਈ ਨਹੀਂ ਹੋਈ, ਮੈਂ ਨਾ ਨਹਾ ਰਹੀ ਸੀ, ਮੈਨੂੰ ਇਹ ਸੀ ਕਿ ਸ਼ਾਇਦ ਘਰੇ ਕੋਈ ਹੈ ਨਹੀਂ, ਮੈਂ ਦਰਵਾਜ਼ੇ 'ਤੇ ਕੁੰਡੀ ਨਹੀਂ ਲਾਈ ਸੀਗੀ।
ਉਹ ਨਹੀਂ ਨਹੀਂ, ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਤੂੰ ਅੰਦਰ ਹੈ। ਮੈਂ ਤਾਂ ਆ ਕੇ ਬੈਠ ਕੇ ਫੋਨ ਦੇਖਣ ਲੱਗ ਗਿਆ ਸੀ।
ਠੀਕ ਹੈ ਜੀਜਾ ਜੀ।
ਕੀ ਗੱਲ ਆ, ਅੱਜ ਕੱਲ੍ਹ ਬੜੇ ਗਾਣੇ ਗਾਉਂਦੀ ਆ ਤੂੰ, ਖੈਰ ਤਾਂ ਹੈਗੀ ਆ?
ਲੈ ਭੈਣੇ, ਆਹੀ ਤਾਂ ਉਮਰ ਆ, ਹੁਣ ਆਹ ਉਮਰ 'ਚ ਮੈਂ ਸੋਗ ਮਨਾਉਂਗੀ?
ਉਹ ਮੈਂ ਕਦੋਂ ਕਹਿੰਦੀ ਆ ਸੋਗ ਮਨਾ, ਸਗੋਂ ਮੈਂ ਤਾਂ ਐਂ ਕਹਿੰਦੀ ਆ ਜੇ ਕੋਈ ਗੱਲ ਹੈਗੀ ਆ ਨਾ ਤਾਂ ਮੈਨੂੰ ਦੱਸ ਦੇ ਨਾ, ਦਿਲ 'ਚ ਕਿਉਂ ਰੱਖੀ ਆ?
ਗੱਲ ਗੁੱਲ ਤਾਂ ਕੋਈ ਨਹੀਂ ਹੈਗੀ, ਪਰ ਜੇ ਕਿਤੇ ਕੋਈ ਗੱਲ ਹੋਈ ਨਾ, ਸਭ ਤੋਂ ਪਹਿਲਾਂ ਤੈਨੂੰ ਦੱਸੂੰਗੀ।
ਸਾਰੇ ਹੀ ਕਹਿੰਦੇ ਹੁੰਦੇ ਨੇ, ਪਰ ਪਤਾ ਉਦੋਂ ਹੀ ਲੱਗਦਾ ਜਦੋਂ ਗੱਲ ਲਵ ਮੈਰਿਜ ਤੇ ਜਾ ਪਹੁੰਚਦੀ ਆ।
ਕੋਈ ਨਾ, ਹੋ ਸਕਦਾ ਵਿਚੋਲਣ ਤੂੰ ਹੀ ਬਣ ਜੇ। ਹਾਂ।
ਹਾਂ, ਮੰਮੀ ਡੈਡੀ ਤੋਂ ਜੁੱਤੀਆਂ ਪਵਾਉਣ ਨੂੰ ਮੈਨੂੰ ਮੂਹਰੇ ਕਰਦੀ ਚੰਗਾ।
ਐ ਕੀ ਹੁੰਦਾ, ਤੂੰ ਮੇਰੀ ਭੈਣ ਨਹੀਂ ਹੈਗੀ? ਫਿਰ ਇੰਨਾ ਨਹੀਂ ਕਰ ਸਕਦੀ ਮੇਰੇ ਲਈ?
ਉਹ ਭੈਣ ਤਾਂ ਹੈਗੀ ਆ, ਤੇਰੇ ਵਾਸਤੇ ਤਾਂ ਮੈਂ ਜਾਨ ਵੀ ਦੇ ਸਕਦੀ ਆ।
ਹਾਏ ਤੇਰੇ ਸਦਕੇ ਜਾਵਾਂ। ਚੱਲ ਠੀਕ ਆ, ਮੈਂ ਬਾਹਰ ਚੱਲੀ ਸੀਗੀ ਬਾਜ਼ਾਰ।
ਬਾਜ਼ਾਰ ਕੱਲੀ ਚੱਲੀ ਐ?
ਕੱਲੀ ਨੂੰ ਕੀ, ਅੱਗੇ ਕਾਲਜ ਨਹੀਂ ਜਾਂਦੀ ਹੈਗੀ?
ਉਹ ਤੇਰੇ ਵਾਲੇ ਜੀਜੇ ਨੂੰ ਲੈ ਜਾ, ਉਹ ਵਿਹਲਾ ਹੀ ਆ।
ਹਾਏ ਸੱਚੀ ਕਹਿ ਰਹੀ ਆ? ਲੈ ਜਾ ਜੀਜੂ ਨੂੰ ਫਿਰ, ਕਿਤੇ ਇਤਰਾਜ਼ ਤਾਂ ਨਹੀਂ ਕਰਦੀ?
ਲੈ ਮੈਨੂੰ ਕਾਹਦਾ ਇਤਰਾਜ਼ ਹੋਣਾ, ਲੈ ਜਾ, ਤੂੰ ਕਿਹੜਾ ਗਾਹਾਂ ਨੂੰ ਭਜਾ ਕੇ ਲੈ ਕੇ ਜਾਣਾ ਵਾ।
ਹਾਂ, ਉਹ ਤੇਰੇ ਜੋਗਾ ਹੀ ਹੈ ਤੇ ਤੇਰੇ ਜੋਗਾ ਹੀ ਰਹਿਣਾ ਗਾ, ਮੈਂ ਕਿਤੇ ਨਹੀਂ ਲੈ ਕੇ ਜਾਂਦੀ।
ਐ ਤਾਂ ਮੈਂ ਉਹਨੂੰ ਕਿਸੇ ਜੋਗਾ ਹੋਣ ਵੀ ਨਹੀਂ ਦਿੰਦੀ।
ਭੈਣੇ, ਤੂੰ ਤਾਂ ਬਾਹਲੀ ਕਰਮਾਂ ਵਾਲੀ ਐ ਜਿਹੜਾ ਤੈਨੂੰ ਇੰਨਾ ਚੰਗਾ ਘਰ ਵਾਲਾ ਮਿਲਿਆ। ਕਾਸ਼ ਕਿਤੇ ਮੈਨੂੰ ਵੀ ਇਹੋ ਜਿਹਾ ਘਰ ਵਾਲਾ ਮਿਲ ਜੇ ਜਿਹੜੀ ਮੇਰੀ ਇੰਨੀ ਕੇਅਰ ਕਰੇ, ਇੰਨਾ ਪਿਆਰ ਕਰੇ।
ਚੱਲ ਚੰਗਾ, ਉਹ ਇਹਨਾਂ ਨੂੰ ਟੋਕ ਲਾ ਦੀ, ਗੱਲਾਂ ਦੇਖ ਕਿਹੋ ਜਿਹੀਆਂ ਕਰਦੀ ਆ।
ਲੈ, ਸਾਲੀਆਂ ਦੀ ਵੀ ਕਿਤੇ ਟੋਕ ਲੱਗਦੀ ਹੁੰਦੀ ਜੀਜਿਆਂ ਨੂੰ।
ਚੱਲ ਚੰਗਾ ਜਾ, ਐਦੋਂ ਪਹਿਲਾਂ ਕਿਤੇ ਉਹ ਕੱਲਾ ਲੰਘ ਜੇ, ਲੰਘ ਜਾ ਉਹਦੇ ਨਾਲ ਬਾਜ਼ਾਰ।
ਠੀਕ ਆ।
ਪਾਗਲ ਜੀ, ਵੱਡੀ ਤਾਂ ਹੋ ਗਈ ਆ ਪਰ ਇਹ 'ਚੋਂ ਬਚਪਨਾ ਨਹੀਂ ਗਿਆ ਹਜੇ ਤੱਕ।
ਜੀਜਾ ਜੀ, ਬਾਜ਼ਾਰ ਜਾ ਕੇ ਆਉਣਾ ਸੀ।
ਕੋਈ ਨਾ ਸਾਲੀ ਸਾਹਿਬਾ, ਤੁਸੀਂ ਕਹੋ ਮੈਂ ਮਨਾ ਕਰ ਸਕਦਾ? ਚੱਲ ਚੱਲਦੇ ਹਾਂ।
ਚੱਲੀਏ ਫਿਰ?
ਨਾਲ ਇੱਕ ਗੱਲ ਹੋਰ, ਅੱਜ ਜੋ ਲੈਣਾ ਨਾ ਲੈ ਲਈ,
ਹਾਂਜੀ। ਠੀਕ ਆ।
ਤੈਨੂੰ ਨਾ ਨਹੀਂ।
ਦੇਖਿਓ ਕਿਤੇ ਬਾਅਦ 'ਚ ਇਹ ਨਾ ਕਿਹੋ ਸਾਲੀ ਨੇ ਜੇਬ ਖਾਲੀ ਕਰਾਤੀ।
ਉਹ ਕੋਈ ਗੱਲ ਨਹੀਂ ਸਾਲੀ ਸਾਹਿਬਾ, ਤੇਰੇ ਪਿੱਛੇ ਤਾਂ ਮੈਂ ਪੂਰਾ ਕੁਰਬਾਨ ਹੋ ਜਾ। ਅਜੇ ਵਾਲੀ ਕਿਹੜੀ ਗੱਲ ਕਰਦੀ ਐ? ਨਾਲੇ ਸਿਆਣੇ ਕਹਿੰਦੇ ਨਹੀਂ ਹੁੰਦੇ, ਸਾਲੀ ਤਾਂ ਅੱਧੀ ਘਰ ਵਾਲੀ ਹੁੰਦੀ ਐ। ਪਰ ਮੈਂ ਤਾਂ ਤੈਨੂੰ ਪੂਰਾ ਹੀ ਮੰਨਿਆ ਹੋਇਆ, ਜਿੰਨਾ ਹੱਕ ਉਹਦਾ ਨਾ ਓਨਾ ਹੀ ਤੇਰਾ ਹੈ।
ਅੱਛਾ ਜੀਜਾ ਜੀ, ਇੰਨਾ ਜਿਗਰਾ?
ਉਹ ਜਿਗਰਾ ਤਾਂ ਬਥੇਰਾ ਸਾਲੀ ਸਾਹਿਬਾ, ਪਰ ਤੂੰ ਨਾ ਡੋਲ ਜੀ।
ਮੈਂ ਨਹੀਂ ਡੋਲਦੀ, ਬਹੁਤ ਹਿੰਮਤ ਆ ਮੇਰੇ 'ਚ।
ਚੱਲ ਠੀਕ ਹੈ, ਹੁਣ ਚੱਲੀਏ ਆਪਾਂ।
ਹਾਂਜੀ ਜੀਜਾ ਜੀ।
ਚੱਲ ਬੈਠ, ਐਵੇਂ ਤੇਰੀ ਭੈਣ ਆ ਗਈ ਨਾ, ਉਹ ਕੁਛ ਹੋਰ ਹੀ ਸੋਚੂਗੀ।
ਚਲੋ।
ਅੱਜ ਤਾਂ ਕੰਮ ਹੀ ਸਾਰੇ ਖਿੰਡ ਗਏ, ਅੱਜ ਤਾਂ ਡੰਗਰ ਵੀ ਬੰਨਣ ਵਾਲੇ ਪਏ ਨੇ, ਨਾਲੇ ਇਹਨਾਂ ਨੂੰ ਦੁੱਧ ਵੀ ਨਹੀਂ ਦਿੱਤਾ ਅੱਜ, ਇਹ ਗੁੱਸਾ ਕਰਨਗੇ। ਚੱਲ ਡੰਗਰ ਤਾਂ ਮੈਂ ਬਾਅਦ 'ਚ ਹੀ ਬੰਨ੍ਹੂੰਗੀ, ਪਹਿਲਾਂ ਦੁੱਧ ਹੀ ਪਾ ਕੇ ਫੜਾਉਂਦੀ ਹਾਂ।
ਕੀ ਹੋਇਆ ਦੀਦੀ, ਨਿਬੜਿਆ ਨਹੀਂ ਕੰਮ?
ਕਿੱਥੇ, ਅੱਜ ਤਾਂ ਨਾ ਲੇਟ ਹੋ ਗਈ ਮੈਂ। ਆ ਪਹਿਲਾਂ ਮੈਂ ਤੇਰੇ ਜੀਜੇ ਨਾਲ ਦੁੱਧ ਫੜਾਇਆ ਵਾਂ, ਫਿਰ ਮੈਂ ਡੰਗਰ ਬੰਨ੍ਹ ਆਉਂਗੀ।
ਦੀਦੀ ਮੇਰੀ ਗੱਲ ਸੁਣੋ, ਤੁਸੀਂ ਐਂ ਕਰੋ, ਤੁਸੀਂ ਬਾਹਰ ਦੇ ਕੰਮ ਕਰ ਲਓ, ਦੁੱਧ ਮੈਂ ਫੜਾ ਦਿੰਦੀ ਜੀਜੇ ਨੂੰ।
ਚੱਲ ਐ ਵੀ ਠੀਕ ਆ, ਲੈ ਫੜ, ਉਹਨੂੰ ਕਹੀਂ ਪੀ ਲੂਗਾ, ਉਹ ਧਰ ਕੇ ਭੁੱਲ ਜਾਂਦੇ ਨੇ।
ਠੀਕ ਆ, ਕੋਈ ਨਹੀਂ, ਮੈਂ ਕਹਿ ਦੂੰਗੀ।
ਹਾਂ ਚੰਗਾ, ਮੈਂ ਡੰਗਰ ਬੰਨ੍ਹਿਆ ਵਾਂ। ਚੰਗਾ।
ਠੀਕ ਆ।
ਸਿਮਰਨ, ਓਏ ਸਿਮਰਨ, ਸਿਮਰਨ, ਓਏ ਸਿਮਰਨ, ਸਿਮਰਨ, ਏ ਸਿਮਰਨ।
ਸਿਮਰਨ।
ਹਾਂਜੀ ਜੀਜਾ ਜੀ, ਮੈਨੂੰ ਲੱਗਦਾ ਮੈਂ ਗਲਤ ਟਾਈਮ 'ਤੇ ਆ ਗਈ, ਤੁਸੀਂ ਸੋ ਰਹੇ ਸੀ।
ਨਹੀਂ ਨਹੀਂ ਸਿਮਰਨ, ਤੂੰ ਬਿਲਕੁਲ ਸਹੀ ਟਾਈਮ ਤੇ ਆਈ ਹੈ। ਆ ਜਾ, ਬੈਠ ਜਾ।
ਮੈਂ ਤਾਂ ਦੁੱਧ ਲੈ ਕੇ ਆਈ ਸੀ ਜੀਜਾ ਜੀ।
Thank you.
ਉਹ ਨਾ ਦੀਦੀ ਕੰਮ ਲੱਗੇ ਹੋਏ ਸੀ, ਮੈਂ ਕਿਹਾ ਚਲ ਮੈਂ ਫੜਾ ਦਿੰਦੀ ਹਾਂ।
ਇਹ ਤਾਂ ਬੜਾ ਵਧੀਆ ਕੀਤਾ ਤੂੰ।
ਤੁਸੀਂ ਸੁਪਨਾ ਲੈ ਰਹੇ ਸੀ ਜੀਜਾ ਜੀ ਕੋਈ?
ਉਹ ਨਹੀਂ, ਮੈਂ ਤਾਂ ਸੋ ਰਿਹਾ ਸੀ।
ਕਿਉਂ ਝੂਠ ਬੋਲਦੇ ਜੀਜਾ ਜੀ? ਮੈਂ ਨਾ ਸਾਰਾ ਕੁਝ ਸੁਣ ਲਿਆ, ਤੁਸੀਂ ਮੇਰਾ ਨਾਮ ਲੈ ਰਹੇ ਸੀ।
ਅੱਛਾ, ਉਹ ਤਾਂ ਬਸ ਵੈਸੇ ਹੀ ਸੁਪਨਾ ਆ ਗਿਆ, ਸੁਪਨੇ 'ਚ ਤੂੰ ਆ ਗਈ।
ਹੁਣ ਇਹ ਵੀ ਦੱਸ ਦਿਓ, ਸੁਪਨਾ ਕਿਵੇਂ ਦਾ ਲੈ ਰਹੇ ਸੀ?
ਉਹ ਛੱਡ ਇਹਨਾਂ ਗੱਲਾਂ ਨੂੰ, ਮੈਂ ਤਾਂ ਕੁਛ ਹੋਰ ਹੀ ਦੇਖ ਲਿਆ ਸੀ।
ਆ ਨੋਟੀ ਜੀਜਾ ਜੀ।
ਤੂੰ ਗੁੱਸਾ ਤਾਂ ਨਹੀਂ ਕਰਦੀ?
ਨਹੀਂ, ਗੁੱਸਾ ਕਾਹਦਾ, ਜਦ ਮੈਨੂੰ ਪਤਾ ਹੀ ਨਹੀਂ ਤੁਸੀਂ ਕੀ ਦੇਖਿਆ।
ਚੱਲ ਛੱਡ ਇਹਨਾਂ ਗੱਲਾਂ ਨੂੰ, ਤੂੰ ਨਾ ਸੱਚੀ ਬਾਹਲੀ ਚੰਗੀ ਆ। ਜਦ ਅਸੀਂ ਨਾ ਤੁਹਾਡੇ ਘਰ ਗਏ ਸੀ ਰਿਸ਼ਤਾ ਦੇਖਣ, ਤੂੰ ਤਾਂ ਮੈਨੂੰ ਉਹ ਵੀ ਪਸੰਦ ਆ ਗਈ ਸੀ।
ਹੂੰ।
ਪਰ ਮੇਰੀ ਮਾੜੀ ਕਿਸਮਤ, ਉਸ ਟਾਈਮ ਤੂੰ ਪੜ੍ਹਦੀ ਸੀ ਅਤੇ ਮੇਰਾ ਵਿਆਹ ਤੇਰੀ ਵੱਡੀ ਭੈਣ ਨਾਲ ਹੋ ਗਿਆ।
ਅੱਛਾ। ਲੈ ਜੀਜਾ ਜੀ, ਤੁਸੀਂ ਥੋੜ੍ਹਾ ਕੁ ਚਿਰ ਵੇਟ ਕਰ ਲੈਂਦੇ ਫਿਰ ਸਾਲ ਦੋ ਸਾਲ।
ਮੈਨੂੰ ਕੀ ਪਤਾ ਸੀ ਤੂੰ ਦਿਨੋਂ ਦਿਨ ਇੰਨੀ ਜਵਾਨ ਹੋ ਜਾਏਗੀ। ਉਸ ਟਾਈਮ ਤਾਂ ਥੋੜ੍ਹੀ ਜਿਹੀ ਛੋਟੀ ਹੁੰਦੀ ਸੀ ਨਾ।
ਕਿਉਂ ਜੀਜਾ ਜੀ, ਐਵੇਂ ਮਜ਼ਾਕ ਕਰੀ ਜਾਂਦੇ ਹੋ?
ਇੱਕ ਗੱਲ ਤਾਂ ਹੈ, ਤੂੰ ਬਾਹਲੀ ਸੋਹਣੀ ਆ ਅਤੇ ਮੈਨੂੰ ਚੰਗੀ ਵੀ ਬਾਹਲੀ ਲੱਗਦੀ ਆ ਤੂੰ।
ਹੂੰ। ਸੱਚੀ ਕਹਿ ਰਹੇ ਹੋ ਜੀਜਾ ਜੀ?
ਲੈ, ਮੈਂ ਝੂਠ ਬੋਲ ਸਕਦਾ?
ਕਿਤੇ ਉਵੇਂ ਤੇ ਨਹੀਂ ਮੇਰਾ ਦਿਲ ਰੱਖਣ ਲਈ ਕਹੀ ਜਾਂਦੇ?
ਲੈ, ਮੇਰਾ ਤਾਂ ਜੀਅ ਕਰਦਾ ਤੇਰਾ ਦਿਲ ਸੱਚੀ ਓ ਰੱਖ ਲਾਂ ਆਪਦੇ ਕੋਲ।
ਲੈ ਜੀਜਾ ਜੀ, ਤੁਸੀਂ ਮੇਰੀ ਭੈਣ ਦਾ ਦਿਲ ਰੱਖੀ ਤਾਂ ਬੈਠੇ ਹੋ।
ਜੇ ਤੇਰੇ ਹੀ ਅੱਗੇ ਹੋਵੇ ਨਾ, ਮੈਂ ਤਾਂ ਦੋਹਾਂ ਦਾ ਦਿਲ ਰੱਖ ਲੂੰ।
ਅੱਛਾ ਜੀਜਾ ਜੀ,
ਹੋਰ।
ਇੰਨਾ ਪਿਆਰ ਆਉਂਦਾ?
ਪਿਆਰ ਤਾਂ ਬਾਹਲਾ ਆਉਂਦਾ ਤੇਰੇ 'ਤੇ, ਪਰ ਕਰਾਂ ਕੀ, ਸਮਝ ਤੋਂ ਬਾਹਰ ਹੈ।
ਕੋਈ ਗੱਲ ਨਹੀਂ ਜੀਜਾ ਜੀ, ਸਾਲੀ ਵੀ ਤਾਂ ਅੱਧੀ ਘਰ ਵਾਲੀ ਹੁੰਦੀ ਆ।
ਮੈਂ ਲਵਲੀ ਯਾਰ।
ਚੱਲ ਰੋਲਿੰਗ, ਖੜਾ ਹੋਣਾ ਪੁੱਤਰ ਤੂੰ।
ਹੂੰ।
ਆਹੋ, ਤੁਸੀਂ ਦੁੱਧ ਪੀਓ।
ਉਹ ਮੈਂ ਕਹਿ ਕੇ ਉੱਠੂੰਗੀ ਹੂੰ।
ਰੋਲਿੰਗ ਐਕਸ਼ਨ।
ਕੋਈ ਗੱਲ ਨਹੀਂ ਜੀਜਾ ਜੀ, ਸਾਲੀ ਵੀ ਤਾਂ ਅੱਧੀ ਘਰ ਵਾਲੀ ਹੁੰਦੀ ਆ।
ਕੋਈ ਨਾ, ਮੈਂ ਤਾਂ ਪੂਰੀ ਵੀ ਬਣਾ ਦੂੰ।
ਚਲੋ ਕੋਈ ਨਹੀਂ ਜੀਜਾ ਜੀ, ਕਿਉਂ ਮਜ਼ਾਕ ਕਰਦੇ ਹੋ ਤੁਸੀਂ? ਦੁੱਧ ਪੀਓ, ਠੰਡਾ ਹੋ ਜਾਊ।
ਉਹ ਖੜਤਾ ਜਾ, ਦੋ ਘੜੀ ਹੋਰ ਬਹਿ ਜਾ ਮੇਰੇ ਕੋਲ।
ਜੀਜਾ ਜੀ, ਜੇ ਦੀਦੀ ਆ ਗਈ ਨਾ ਤਾਂ ਤੁਹਾਡਾ ਨਾ ਤਲਾਕ ਹੋ ਜਾਊਗਾ।
ਜੇ ਤੇਰੇ ਪਿੱਛੇ ਤਲਾਕ ਵੀ ਕਰਾਉਣਾ ਪੈ ਜੇ ਨਾ, ਫਿਰ ਕੋਈ ਡਰ ਨਹੀਂ ਮੈਨੂੰ।
ਅੱਛਾ, ਗੱਲਾਂ ਬਣਾਉਣੀਆਂ ਤਾਂ ਕੋਈ ਤੁਹਾਡੇ ਤੋਂ ਸਿੱਖੇ।
ਹੋਰ। ਕੀ ਕਰਾਂ, ਤੈਨੂੰ ਦੇਖ ਕੇ ਨਾ ਗੱਲਾਂ ਉੜਦੀਆਂ ਹੀ ਬਾਹਲੀਆਂ।
ਬਸ ਕਰੋ ਜੀਜਾ ਜੀ, ਮੈਂ ਜਾਂਦੀ ਹਾਂ, ਐਵੇਂ ਦੀਦੀ ਆ ਗਈ ਨਾ ਕੰਨ ਵੱਜ ਜੂ ਕੋਈ।
ਚੱਲ ਠੀਕ ਹੈ।
ਠੀਕ ਆ।
ਤਾਂ ਡੰਗਰਾਂ ਦਾ ਤਾਂ ਕੰਮ ਹੀ ਇੰਨਾ ਹੋ ਜਾਂਦਾ, ਮਸਾਂ ਹੀ ਨਿਬੜਦਾ। ਹੁਣ ਦੇ ਕੇ ਆਈ ਆ ਦੁੱਧ?
ਉਹ ਮੈਂ ਗੱਲਾਂ ਕਰਨ ਲੱਗ ਗਈ ਸੀ ਤਾਂ ਕਰਕੇ ਦੀਦੀ।
ਤੁਹਾਡੀਆਂ ਨਹੀਂ ਗੱਲਾਂ ਮੁੱਕਦੀਆਂ। ਪੁੱਛ ਲਿਆ ਉਹਨਾਂ ਨੇ ਕੀ ਖਾਣਾ ਆ?
ਉਹ ਤਾਂ ਮੈਂ ਗੱਲਾਂ ਗੱਲਾਂ 'ਚ ਭੁੱਲ ਹੀ ਗਈ।
ਕਿਆ ਬਾਤ ਹੈ, ਇੱਕ ਕੰਮ ਕਿਹਾ ਸੀ ਉਹ ਵੀ ਨਹੀਂ ਪੂਰਾ ਕੀਤਾ ਹੈਗਾ।
ਚੱਲ ਕੋਈ ਨਾ ਦੀਦੀ, ਤੁਸੀਂ ਜਾ ਕੇ ਪੁੱਛ ਲਓ।
ਚੱਲ ਮੈਂ ਪੁੱਛ ਲੈਂਦੀ ਆ। ਐ ਕਰ, ਉਹ ਦੁੱਧ ਨੂੰ ਉਬਾਲਾ ਦੇ ਦੇ, ਨਹੀਂ ਤਾਂ ਖਰਾਬ ਹੋ ਜਾਣਾ।
ਠੀਕ ਆ।
ਇੰਨਾ ਵਧੀਆ ਸੁਪਨਾ ਆ ਰਿਹਾ ਸੀ, ਸਿਮਰ ਨੇ ਸੁਪਨਾ ਹੀ ਤੋੜਤਾ। ਚੱਲ ਉਹਦੇ ਬਹਾਨੇ ਚਾਰ ਗੱਲਾਂ ਤਾਂ ਹੋ ਗਈਆਂ। ਆ ਗਈ?
ਆ ਗਈ। ਪੀ ਲਿਆ ਦੁੱਧ?
ਦੁੱਧ ਤਾਂ ਪੀ ਲਿਆ ਮੈਂ।
ਮੈਂ ਤਾਂ ਐ ਪੁੱਛਦੀ ਸੀ, ਹੁਣ ਕੀ ਖਾਣਾ ਤੁਸੀਂ ਸਬਜ਼ੀ, ਫਿਰ ਉਹੀ ਬਣਾ ਲਾਂਗੀ।
ਮੈਨੂੰ ਤਾਂ ਭੁੱਖ ਨਹੀਂ ਹੈਗੀ।
ਕਿਉਂ?
ਹੋਰ ਦੁੱਧ ਪੀ ਤਾਂ ਲਿਆ ਹੁਣ ਮੈਂ, ਬਾਕੀ ਤੁਸੀਂ ਦੇਖ ਲਓ ਕੀ ਬਣਾਉਣਾ।
ਲੈ, ਅੱਗੇ ਵੀ ਤਾਂ ਤੁਹਾਡੀ ਮਰਜ਼ੀ ਦੀ ਚੀਜ਼ ਬਣਦੀ ਆ ਤੇ ਅੱਜ ਵੀ ਤੁਹਾਡੀ ਮਰਜ਼ੀ ਦੀ ਬਣਨੀ ਆ।
ਉਹ ਜਦ ਮੈਂ ਖਾਣਾ ਹੀ ਨਹੀਂ ਕੁਛ, ਜੋ ਤੁਹਾਨੂੰ ਵਧੀਆ ਲੱਗਦਾ ਤੁਸੀਂ ਬਣਾ ਲਓ ਅੱਜ। ਬਾਕੀ ਐਂ ਕਰ, ਤੂੰ ਸਿਮਰਨ ਨੂੰ ਪੁੱਛ ਲੈ ਉਹਨੂੰ ਕੀ ਪਸੰਦ ਹੈ, ਉਹਦੇ ਮਨਪਸੰਦ ਦੀ ਚੀਜ਼ ਬਣਾ ਦੇ ਉਹਨੂੰ।
ਉਹਨੂੰ ਤਾਂ ਮੈਂ ਪੁੱਛੂੰਗੀ, ਪਰ ਇੱਕ ਨਾ ਸ਼ਿਕਾਇਤ ਆ ਹੁਣ ਮੈਨੂੰ ਤੁਹਾਡੇ ਤੋਂ।
ਮੇਰੇ ਨਾਲ ਸ਼ਿਕਾਇਤ? ਕੀ ਗੱਲ ਹੋ ਗਈ?
ਅੱਜ ਜਿੱਦੇ ਦੀ ਤੁਹਾਡੀ ਸਾਲੀ ਆਈ ਹੈ ਨਾ, ਤੇ ਘਰ ਵਾਲੀ ਨੂੰ ਤਾਂ ਤੁਸੀਂ ਭੁੱਲੇ ਗਏ ਹੋ।
ਲੈ ਕਿਉਂ ਕਮਲੀਆਂ ਗੱਲਾਂ ਕਰੀਏ, ਬੈਠ ਜਾ ਉਰੇ। ਨਾ ਮੈਂ ਕੀ ਕਹਿ ਤਾ ਤੇਰੀ ਭੈਣ ਨੂੰ?
ਹੋਰ ਹੁਣ ਕਹਿਣਾ ਕੀ ਆ, ਮੇਰੇ ਨਾਲ ਤਾਂ ਗੱਲ ਕਰਨ ਨੂੰ ਟਾਈਮ ਹੀ ਨਹੀਂ ਲੱਗਦਾ ਹੁਣ ਤੁਹਾਡੇ ਕੋਲ।
ਤੇ ਮੈਂ ਉਹਦੇ ਕੋਲ ਕਿੰਨੀਆਂ ਗੱਲਾਂ ਕਰ ਲਈਆਂ, ਸਗੋਂ ਉਹ ਤਾਂ ਆਪ ਨਾਰਾਜ਼ ਹੁੰਦੀ ਹੈ, ਜੀਜਾ ਤੁਸੀਂ ਮੇਰੀ ਗੱਲ ਹੀ ਨਹੀਂ ਸੁਣਦੇ, ਘਰ ਨਹੀਂ ਰਹਿੰਦੇ, ਕਦੇ ਇੱਧਰ ਕਦੇ ਉੱਧਰ। ਤੈਨੂੰ ਪਤਾ ਤਾਂ ਹੈ ਕਿਹੜਾ ਟਾਈਮ ਮਿਲਦਾ ਯਾਰ ਗੱਲ ਕਰਨ ਦਾ।
ਤੁਸੀਂ ਤਾਂ ਸੀਰੀਅਸ ਹੀ ਲੈ ਗਏ, ਮੈਂ ਤਾਂ ਮਜ਼ਾਕ ਕਰਦੀ ਆ।
ਉਹ ਚਾਹੇ ਮਜ਼ਾਕ ਵੀ ਕਰਨੀ, ਪਰ ਗੱਲ ਤਾਂ ਸੱਚੀ ਹੋਇਆ। ਹੁਣ ਮੈਂ ਘਰ ਰਹਿੰਦਾ ਕਿੱਥੇ ਇੰਨਾ?
ਇਹ ਤਾਂ ਹੈਗਾ, ਹੁਣ ਕੰਮ ਵੀ ਤਾਂ ਜ਼ਰੂਰੀ ਨੇ।
ਚੱਲ ਹੁਣ ਬਾਹਲੀਆਂ ਗੱਲਾਂ ਹੀ ਨਾ ਬਣਾ, ਸਿਮਰਨ ਨੂੰ ਪੁੱਛ ਲੈ ਕੀ ਉਹਨੂੰ ਪਸੰਦ ਹੈ। ਜੇ ਕਿਸੇ ਚੀਜ਼ ਦੀ ਹੋਰ ਲੋੜ ਪਈ ਮੈਂ ਬਾਜ਼ਾਰੋਂ ਵੀ ਲੈ ਆਉਂਗਾ ਜਾ ਕੇ, ਪਰ ਉਹਦਾ ਧਿਆਨ ਰੱਖੀ, 4 ਦਿਨ ਆਈ ਹੈ।
ਆਹੋ, ਹੁਣ ਤਾਂ ਤੁਸੀਂ ਬਾਜ਼ਾਰੋਂ ਲੈ ਕੇ ਆਓਗੇ, ਜਦੋਂ ਮੈਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਆ ਉਹ ਤਾਂ ਕੋਈ ਨਹੀਂ ਜਾਂਦਾ, ਕਹਿੰਦੇ ਆ, ਰਾਤ ਹੋ ਗਈ ਹੁਣ ਸਵੇਰੇ ਲਿਆ ਦੂੰਗਾ।
ਓਏ ਆਪਣਾ ਤਾਂ ਚੱਲਦਾ ਹੀ ਰਹਿਣਾ, ਉਹ ਹੁਣ 4 ਦਿਨ ਰਹਿਣ ਆਈ ਹੈ ਆਪਣੇ ਕੋਲ ਯਾਰ, ਘਰ ਜਾ ਕੇ ਕੀ ਕਹੂਗੀ ਵੀ ਮੇਰੇ ਜੀਜੇ ਨੇ ਮੇਰੀ ਸੇਵਾ ਨਹੀਂ ਕਰੀ।
ਚਲ ਕੋਈ ਗੱਲ ਨਹੀਂ, ਮੈਂ ਉਹਨੂੰ ਪੁੱਛ ਲੈਂਦੀ ਹਾਂ ਕੀ ਖਾਣਾ ਆ। ਠੀਕ ਆ, ਚੰਗਾ।
ਚੱਲ ਠੀਕ ਹੈ। ਬੰਦੇ ਨੇ ਡਰਾਈ ਦਿੱਤਾ ਜੀ, ਕਹਿੰਦੀ ਸ਼ਿਕਾਇਤ ਹੈ ਤੇਰੇ ਨਾਲ, ਮਜ਼ਾਕ ਕਰਦੀ ਸੀ।
ਹੋਰ ਪੁੱਤ ਕਿਵੇਂ ਆ?
ਵਧੀਆ ਆਂਟੀ ਜੀ, ਤੁਸੀਂ ਦੱਸੋ ਠੀਕ ਹੋ?
ਹੋ ਠੀਕ ਹੈ ਪੁੱਤ?
ਹਾਂਜੀ ਵਧੀਆ, ਤੁਸੀਂ ਦੱਸੋ ਠੀਕ ਠਾਕ ਹੋ?
ਹਾਂ। ਹੋ ਨਹੀਂ, ਬਸ ਹੀ ਖੜੀ ਦੀ ਮੈਂ ਤਾਂ ਬਾਹਰ ਚ।
ਚੱਲੇ ਸੀ ਕਿਤੇ? ਅੱਛਾ।
ਹੋਰ ਠੀਕ ਹੈ? ਪੜ੍ਹਾਈ ਪੜੂਈ ਵਧੀਆ ਚੱਲਦੀ ਹੈ?
ਹਾਂਜੀ, ਮੈਂ ਵੀ। ਪੜ੍ਹਾਈ ਤਾਂ ਆਂਟੀ ਜੀ ਮੇਰੀ ਖਤਮ ਹੋ ਗਈ ਸੀਗੀ, ਫਿਰ ਮੈਂ ਫ੍ਰੀ ਸੀਗੀ, ਮੈਂ ਉਰੇ ਰਹਿਣ ਆ ਗਈ ਭੈਣ ਕੋਲੇ।
ਪੜ੍ਹਾਈ ਤਾਂ ਮੇਰੇ ਮੁੰਡੇ ਦੀ ਪੂਰੀ ਹੋ ਗਈ।
ਅੱਛਾ।
ਤੇਰੀ ਇਹ ਜਮਾਤ ਚ ਪੜ੍ਹਦਾ ਸੀ ਪੁੱਤ।
ਅੱਛਾ।
ਹਾਂ, ਤੇ ਮੈਂ ਪੁੱਛਦੀ ਹੁਣ ਤੂੰ ਵਿਆਹ ਬਾਰੇ ਕੀ ਸੋਚਿਆ?
ਕੋਈ ਨਾ ਆਂਟੀ ਜੀ, ਸੋਚ ਲੂੰਗੀ ਮੈਂ।
ਤੇ ਮੈਂ ਇਹਨੂੰ ਤੇਰੀ ਭੈਣ ਨੂੰ ਵੀ ਕਿਹਾ ਸੀਗਾ ਤੇ ਵੀ ਏਦਾਂ ਕਰਕੇ ਵੀ ਸੱਤੂ ਦੀ ਪੜ੍ਹਾਈ ਪੂਰੀ ਹੋ ਗਈ ਤੇ ਵੀ ਤੁਸੀਂ ਦੇਖ ਲਓ।
ਅੱਛਾ। ਹਾਂਜੀ।
ਤੇ ਹਾਂ, ਇਹ ਵੀ ਬਹੁਤ ਚੰਗੀ ਹੈ ਵਿਚਾਰੀ, ਅਸੀਂ ਵਰਤਦੇ ਆ ਨਾ ਤਾਂ ਕਰਕੇ ਇਹਦਾ ਬੜਾ ਸੁਭਾਅ ਵਧੀਆ।
ਹਾਂਜੀ।
ਮੈਨੂੰ ਐਂ ਆ ਵੀ ਇਹਦਾ ਸੁਭਾਅ ਵਧੀਆ, ਤੇਰਾ ਵੀ ਸੁਭਾਅ ਵਧੀਆ, ਤਾਂ ਕਰਕੇ ਜੇ ਸੱਤੂ ਦਾ ਰਿਸ਼ਤਾ ਤੇਰੇ ਨਾਲ ਹੋ ਜੇ ਪੁੱਤ, ਮੈਨੂੰ ਵੀ ਚੰਗੀ ਨੂੰਹ ਮਿਲ ਜੂਗੀ।
ਹਾਂਜੀ। ਚਲ ਕੋਈ ਨਹੀਂ, ਤੁਸੀਂ ਗੱਲ ਕਰਕੇ ਦੇਖ ਲਿਓ ਜਿਵੇਂ ਤੁਹਾਨੂੰ ਠੀਕ ਲੱਗੇ।
ਠੀਕ ਹੈ ਪੁੱਤ, ਕੋਈ ਨਾ।
ਹਾਂਜੀ। ਠੀਕ।
ਹੋਰ ਚਾਹ ਪੀ ਕੇ ਵਗ ਜੀ ਪੁੱਤ।
ਬਸ ਆਂਟੀ ਜੀ, ਮੈਂ ਪਹਿਲਾਂ ਹੀ ਲੇਟ ਆ, ਦੀਦੀ ਵੀ ਉਡੀਕਦੀ ਹੋਣੀ ਵੀ ਆਈ ਨਹੀਂ ਅਜੇ ਤੱਕ।
ਠੀਕ ਹੈ, ਮੈਂ ਗੱਲ ਕਰੂੰਗੀ ਤੇਰੀ ਦੀਦੀ ਨਾਲ, ਚੰਗਾ? ਤੂੰ ਵੀ ਮਨ ਸੋਚ ਲਈ, ਚੰਗਾ ਪੁੱਤ?
ਠੀਕ ਹੈ ਆਂਟੀ ਜੀ। ਹਾਂਜੀ, ਕੋਈ ਨਹੀਂ, ਮੈਂ ਹੋ ਕੇ ਜਾਊਂਗੀ ਲੰਘਦੀ ਟੱਪਦੀ।
ਹਾਂ, ਦੇਖ ਪੁੱਤ, ਨਸ਼ਾ ਪੱਤਾ ਕੁਛ ਨਹੀਂ ਕਰਦਾ, ਕੁਛ ਨਹੀਂ ਖਾਂਦਾ, ਕਿਸੇ ਚੀਜ਼ ਨੂੰ ਵੀ ਨਹੀਂ ਹੱਥ ਲਾਈ ਕਦੇ ਵੀ ਉਹਨੇ।
ਠੀਕ ਆ।
ਹਾਂ, ਸੁਭਾਅ ਦਾ ਵੀ ਤੈਨੂੰ ਪਤਾ ਹੀ ਹੈ, ਆਂਦੀ ਜਾਂਦੀ ਰਹਿੰਦੀ ਹੈ ਤੂੰ।
ਹਾਂਜੀ, ਕੋਈ ਨਾ, ਹਜੇ ਤਾਂ ਮੇਰੀ ਕੋਈ ਇਰਾਦਾ ਨਹੀਂ ਹੈਗਾ, ਤੇ ਬਾਕੀ ਤੁਸੀਂ ਜਿਵੇਂ ਵੀ ਹੋਊਗਾ ਦੀਦੀ ਨਾਲ ਜਾਂ ਘਰਦਿਆਂ ਨਾਲ ਗੱਲ ਕਰ ਲਿਓ।
ਠੀਕ ਹੈ, ਮੈਂ ਕੋਈ ਗੱਲ ਕਰ ਲੂੰ ਪੁੱਤ। ਚੱਲ ਠੀਕ ਹੈ ਪੁੱਤ।
ਠੀਕ ਹੈ। ਹਾਂਜੀ, ਠੀਕ ਹੈ ਆਂਟੀ ਜੀ।
ਚੰਗਾ। ਹੋਰ ਪੁੱਤ ਠੀਕ ਹੈ?
ਹਾਂ ਮਾਸੀ, ਮੈਂ ਤਾਂ ਠੀਕ ਰਹਿੰਦੀ ਹਾਂ, ਤੂੰ ਸੁਣਾ?
ਨਿਬੇੜ ਤੇ ਕੰਮ?
ਹਾਂ, ਨਿਬੜ ਗਏ ਕੰਮ, ਤੁਹਾਨੂੰ ਪਤਾ ਹੀ ਆ ਘਰ ਦੇ ਕੰਮ ਵੀ ਕਦੇ ਨਿਬੜੇ ਨੇ।
ਅੱਛਾ। ਹਾਂ, ਇਹ ਤਾਂ ਤੇਰੀ ਗੱਲ ਠੀਕ ਹੈ।
ਹੈਂ।
ਆਹ ਮੈਨੂੰ ਸਿਮਰਨ ਮਿਲੀ ਸੀ ਰਾਹ 'ਚ।
ਅੱਛਾ।
ਤੇ ਉਹਨੂੰ ਮੈਂ ਰਿਸ਼ਤੇ ਦੀ ਗੱਲ ਛੇੜੀ ਸੀਗੀ, ਉਹ ਤਾਂ ਕਹਿੰਦੀ ਮੇਰੀ ਦੀਦੀ ਕਰੂਗੀ ਜੋ ਕੁਛ ਕਰੂ। ਇਸ ਲਈ ਮੈਂ ਤੈਨੂੰ ਪੁੱਛਦੀ ਆ ਪੁੱਤ, ਤੇਰੀ ਕੀ ਸਲਾਹ ਹੈ?
ਮਾਸੀ, ਰਿਸ਼ਤਾ ਤਾਂ ਆਪਾਂ ਨੇ ਕਰਨਾ ਹੀ ਆ, ਬਾਕੀ ਮੇਰੀ ਸਲਾਹ ਨਾਲ ਕੀ ਹੁੰਦਾ ਹਨਾ, ਮੰਮੀ ਆ ਡੈਡੀ ਨੇ ਘਰੇ, ਜੋ ਉਹ ਕਰਨਗੇ ਉਹੀ ਸਹੀ ਆ ਹਨਾ।
ਅੱਛਾ।
ਉਹ ਵੱਡੇ ਨੇ, ਜਿਹੜਾ ਉਹ ਫੈਸਲਾ ਲੈਣਗੇ ਸਾਨੂੰ ਤਾਂ ਉਹੀ ਮਨਜ਼ੂਰ ਆ। ਬਾਕੀ ਰਹੀ ਗੱਲ ਸਿਮਰਨ ਦੀ, ਉਹ ਤਾਂ ਸ਼ਰਮਾਉਂਦੀ ਬੜਾ ਆ, ਹੁਣ ਵਿਆਹ ਤਾਂ ਉਮਰ ਹੋਈ ਪਈ ਆ।
ਹਾਂ, ਇਹ ਤਾਂ ਗੱਲ ਠੀਕ ਹੈ।
ਜੇ ਅਸੀਂ ਕਹਿ ਦਿੰਦੇ ਆ ਨਾ ਕੋਈ ਗੱਲ, ਬਹੁਤ ਸ਼ਰਮੀਲੀ ਆ, ਅੰਦਰੇ ਵੜ ਜਾਂਦੀ ਆ ਸ਼ਰਮਾ ਕੇ।
ਤੈਨੂੰ ਪੁੱਤ ਪਤਾ ਹੈ ਆਪਣਾ ਸੱਤੂ ਦਾ ਦੇਖ ਕਿੰਨਾ ਸ਼ਰੀਫ ਤੇ ਨਰਮ ਆ ਹਨਾ, ਖਾਂਦਾ ਨਹੀਂ ਪੀਂਦਾ ਨਹੀਂ, ਤੇ ਦੇਖਿਆ ਹੋਇਆ ਹੀ ਹੈ।
ਹਾਂ।
ਤੂੰ ਇੱਕ ਵਾਰੀ ਆਪਦੀ ਮੰਮੀ ਡੈਡੀ ਤੋਂ ਗੱਲ ਛੇੜ ਕੇ ਦੇਖ ਲਈ।
ਹਾਂ, ਦੇਖਿਆ ਹੋਇਆ। ਕੀ ਤੁਹਾਡਾ ਕਹਿਣ ਦਾ ਮਤਲਬ ਕਿ ਸਿਮਰਨ ਤੇ ਸੱਤੂ ਦਾ?
ਹਾਂ।
ਉਹ ਵੈਸੇ ਮੁੰਡਾ ਤਾਂ ਕੋਈ ਮਾੜਾ ਨਹੀਂ ਆ, ਪਰ ਇੱਕ ਵਾਰੀ ਮੈਨੂੰ ਗੱਲ ਕਰਨੀ ਪਊਗੀ ਪਿੰਡ।
ਹਾਂ, ਹੀ ਕਹਿੰਦੀ ਆ ਵੀ ਤੂੰ ਹੁਣ ਛੇੜੇਂਗੀ ਤਾਂ ਗੱਲ ਹੋਰ ਹੁੰਦੀ ਹੈ। ਹੁਣ ਮੈਂ ਤਾਂ ਸਿੱਧੇ ਮੱਥੇ ਕਹਿ ਨਹੀਂ ਸਕਦੀ ਪੁੱਤ, ਦੇਖ ਤੇਰੀ ਮੰਮੀ ਹੈ, ਤੇਰਾ ਡੈਡੀ ਹੈ, ਤੂੰ ਉਹਨੂੰ ਗੱਲ ਕਰਕੇ ਦੇਖ ਲਈ ਤੇ ਵੀ ਕੀ ਕਹਿੰਦੇ ਨੇ।
ਹਾਂਜੀ, ਉਹ ਤਾਂ ਠੀਕ ਆ, ਪਰ ਨਾ ਇੱਕ ਦਿੱਕਤ ਆ ਨਾ, ਪਰ ਸਿਮਰਨ ਨਾ ਲੱਗਿਆ ਹੋਇਆ ਮੁੰਡਾ ਭਾਲਦੀ ਆ। ਇਹ ਕਹਿੰਦੀ ਆ ਕਿ ਬਸ ਚਾਹੇ ਜੋਬ ਕਰਦਾ ਹੋਵੇ, ਸਰਕਾਰੀ ਹੋਵੇ, ਹਨਾ, ਤਾਂ ਕਰਕੇ ਫਿਰ ਤੁਹਾਨੂੰ ਵੀ ਪਤਾ ਆ ਪ੍ਰਾਈਵੇਟ ਜੋਬਾਂ 'ਚ ਕੁਛ ਨਹੀਂ ਪਿਆ, ਨਾਲੇ ਆਪਣੇ ਆ ਖੇਤੀਬਾੜੀ ਨਾਲ ਕਿੰਨਾ ਕੁ ਚੱਲਦਾ ਜਿਹੜੀ ਸਰਕਾਰੀ ਜੋਬ ਹੁੰਦੀ ਆ।
ਦੇਖ ਪੁੱਤ,
ਘਰ ਸੌਖਾ ਰਹਿੰਦਾ ਬੰਦਾ, ਨਾਲੇ ਆਪ ਸੌਖਾ।
ਪੁੱਤ ਮੇਰੀ ਗੱਲ ਸੁਣ, ਦੇਖ ਆਪਣੇ ਘਰੇ ਕੱਸ ਦਾ ਤੋੜਾ ਨਹੀਂ ਤੇ ਬਿਜ਼ਨਸ ਕਰਨਾ ਉਹ ਖੁਦ ਆਪਦਾ ਵੀ ਕਰ ਲੂਗਾ।
ਇਹ ਤਾਂ ਹੈਗਾ, ਪੈਸੇ ਟਕੇ ਦਾ ਤਾਂ ਖੈਰ ਕੋਈ ਤੋੜਾ ਨਹੀਂ ਹੈਗਾ।
ਹਾਂ, ਤੇ ਇੱਕ ਮੈਂ ਤੈਨੂੰ ਐ ਕਹਿੰਦੀ ਆ ਵੀ ਤੈਨੂੰ ਵੀ ਲਵੇ ਸੁੱਖ ਸਹਾਰਾ ਹੋ ਜੂ, ਦੋਨੇ ਭੈਣਾਂ ਰਲ ਮਿਲ ਕੇ ਵਰਤ ਲਿਆ ਕਰੂੰਗੀਆਂ।
ਇਹ ਤਾਂ ਹੈ, ਜੇ ਕਿਤੇ ਮੇਰੇ ਦਿਓਰ ਹੁੰਦਾ ਮੈਂ ਤਾਂ ਆਪਦੇ ਦੇ ਲੈ ਆਉਂਦੀ।
ਹਾਂ ਉਹ ਤਾਂ
ਮੇਰਾ ਕੋਈ ਦਿਓਰ ਨਹੀਂ ਹੈਗਾ ਫਿਰ। ਇਹ ਤਾਂ ਹੈਗਾ।
ਇਹ ਵੀ ਤੇਰਾ ਦਿਓਰ ਹੀ ਹੈ ਪੁੱਤ, ਠੀਕ ਹੈ।
ਨਾ ਹੈ ਤਾਂ ਮੇਰੇ ਦਿਓਰ।
ਆਪਣਾ ਦੇਖ ਲੈ ਕੀ ਫਰਕ ਹੈ, ਆਪਾਂ ਤਾਂ ਦੇਖ ਇੱਕ ਥਾਵੇਂ ਬੈਠਦੇ, ਇੱਕ ਥਾਵੇਂ ਖਾਂਦੇ ਪੀਂਦੇ ਆ, ਕੋਈ ਫਰਕ ਤਾਂ ਹੈ ਨਹੀਂਗਾ।
ਹਾਂ ਵੈਸੇ ਆਪਣਾ ਫਰਕ ਤਾਂ ਹੈ ਨਹੀਂ, ਇੱਕੋ ਜਿਹਾ ਹੀ ਘਰ ਆ ਆਪਣਾ।
ਹਾਂ, ਤਾਂ ਹੀ ਤਾਂ ਕਹਿੰਦੇ ਆ।
ਜਿਹੜੀ ਚੀਜ਼ ਇੱਧਰ ਬਣਦੀ ਉੱਧਰ ਚੱਲ ਜਾਂਦੀ, ਉੱਧਰੋਂ ਆਉਂਦੀ ਇੱਧਰ ਆ ਜਾਂਦੀ ਹੈ।
ਹਾਂ, ਤਾਂ ਹੀ ਤਾਂ ਕਹਿੰਦੇ ਆ, ਖਾਣ ਦੀ ਆਪਣੇ ਨੀ ਕਮੀ, ਦੇਖ ਪਹਿਨਣ ਦੀ ਆਪਣੇ ਕਮੀ ਨਹੀਂ, ਮੈਂ ਤਾਂ ਊਂ ਹੀ ਨਹੀਂ ਦੇਖ ਲੈ ਤੈਨੂੰ ਪਤਾ।
ਹਾਂਜੀ। ਮੈਨੂੰ ਤਾਂ ਤੁਹਾਡੇ ਸੁਭਾਅ ਦਾ ਪਤਾ, ਠੀਕ ਆ, ਨਾਲੇ ਉਹ ਮੁੰਡਾ ਵੀ ਸਹੀ ਆ, ਨਾਲੇ ਘਰ 'ਚ ਕੋਈ ਕਮੀ ਨਹੀਂ, ਨਾਲੇ ਤੁਹਾਡਾ ਸੁਭਾਅ ਵਧੀਆ, ਲੜਾਕਾ ਨਹੀਂ ਕੋਈ, ਐ ਨਹੀਂ ਹੈਗਾ ਕਿ ਲੜੋਗੇ ਭਿੜੋਗੇ।
ਤਾਂ ਹੀ ਤਾਂ ਕਹਿੰਦੀ ਹਾਂ, ਤਾਂ ਹੀ ਮੈਂ ਕਹਿੰਦੀ ਹਾਂ ਵੀ ਇੱਕ ਵਾਰੀ ਤੂੰ ਤੇਰੇ ਡੈਡੀ ਨਾਲ ਗੱਲ ਕਰਕੇ ਦੇਖ ਲਈ। ਧੀਆਂ ਦਾ ਤਾਂ ਵੱਡੀ ਧੀ ਆ ਤੂੰ, ਤੇਰਾ ਤਾਂ ਬਹੁਤ ਜ਼ੋਰ ਹੋਊਗਾ ਪੁੱਤ।
ਹਾਂ। ਹੁਣ ਜ਼ੋਰ ਤਾਂ ਹੈਗਾ, ਹੁਣ ਅਗਲੇ ਦੇ ਦਿਲ ਤੱਕ ਤਾਂ ਨਹੀਂ ਨਾ ਜ਼ੋਰ ਹੁੰਦਾ।
ਹੂੰ
ਹੁਣ ਚਲੋ ਅੱਜ ਤੱਕ ਤਾਂ ਇੱਦਾਂ ਦੀ ਕੋਈ ਗੱਲ ਹੈ ਨਹੀਂ, ਸਿਮਰਨ ਨੇ ਅੱਜ ਤੱਕ ਕੋਈ ਗੱਲ ਕੀਤੀ ਨਹੀਂ।
ਹੂੰ।
ਕੀ ਪਤਾ ਹੁੰਦਾ, ਇੱਕ ਵਾਰੀ ਮੈਂ ਸਿਮਰਨ ਨੂੰ ਪੁੱਛੂੰਗੀ ਕਿ ਉਹਦੇ ਦਿਲ 'ਚ ਤਾਂ ਨਹੀਂ ਕੋਈ ਗੱਲ ਹੈਗੀ।
ਹਾਂ ਪੁੱਤ, ਪੁੱਛ ਲਈ, ਕੋਈ ਗੱਲ ਨਹੀਂ।
ਹੈ ਨਾ, ਇਹ ਗੱਲ ਕਰਨੀ ਬਹੁਤ ਜ਼ਰੂਰੀ ਆ।
ਹਾਂ, ਇਹ ਤਾਂ ਗੱਲ ਤੇਰੀ ਸਹੀ ਹੈ ਪੁੱਤ, ਅੱਜ ਕੱਲ੍ਹ ਦੇ ਜਵਾਕਾਂ ਦੇ ਦਿਲਾਂ ਦਾ ਕੋਈ ਪਤਾ ਨਹੀਂ ਹੁੰਦਾ ਹਨਾ।
ਹਮ, ਹਾਂਜੀ ਉਹ ਤਾਂ ਹੈਗਾ, ਹੁਣ ਜਿਵੇਂ ਪੜ੍ਹਦੇ ਨੇ।
ਪਰ ਊਂ ਲੋਕਾਂ ਵਰਗੀ ਤਾਂ ਹੈ ਨੀ ਗੀ, ਇਹ ਤਾਂ ਮੈਂ ਹੁਣ ਦੇਖਦੀ ਰਹਿੰਦੀ ਆਉਂਦੀ ਜਾਂਦੀ ਨੂੰ।
ਨਾ ਉਹਨਾਂ ਹੋਰਾਂ ਵਰਗੀ ਨਹੀਂ ਹੈਗੀ, ਜੋ ਇਹਦੇ ਮਨ 'ਚ ਨੇ ਉਹੀ ਇਹਦੇ ਮੂੰਹ 'ਚ ਆ।
ਹਾਂ। ਹੂੰ।
ਇਹ ਨਹੀਂ ਹੈਗਾ ਕਿ ਦਿਲ 'ਚ ਕੁਛ ਹੋਰ ਤੇ ਜ਼ੁਬਾਨ ਤੇ ਕੁਛ ਹੋਰ। ਇਸ ਗੱਲੋਂ ਮੇਰੀ ਭੈਣ ਸੋਨੇ ਦਾ ਰੁਪਈਆ ਆ।
ਬਹਿ ਜਾ ਪੁੱਤ, ਚਾਹ ਬਣਾ ਲੈਂਦੀ ਹਾਂ ਮੈਂ।
ਨਾ ਨਾ, ਚਾਹ ਤਾਂ ਮੈਂ ਨਾ ਪੀ ਕੇ ਹੀ ਆਈ ਸੀ। ਮੈਂ ਕਿਹਾ ਚੱਲ ਬੈਠੀ ਆ, ਬੋਰ ਹੋਈ ਜਾਂਦੀ ਸੀ, ਕੰਮ ਗਏ ਨਿਬੜ ਤੇ ਹੋਰ ਫਿਰ ਇਹ ਘਰੇ ਨਹੀਂ ਹੈਗੇ ਸੀਗੇ, ਫਿਰ ਮੇਰਾ ਜੀ ਜਿਹਾ ਨਹੀਂ ਲੱਗਦਾ ਸੀ, ਮੈਂ ਕਿਹਾ ਚੱਲ ਮੈਂ ਤੁਹਾਡੇ ਕੋਲੇ ਗੇੜਾ ਮਾਰ ਲਾਂ।
ਹੋਰ ਮੈਂ ਵੀ ਕੰਮ ਨਿਬੇੜ ਕੇ ਵਿਹਲੀ ਹੋ ਕੇ ਬਹਿ ਗਈ ਸੀਗੀ। ਹੂੰ। ਚੱਲ ਵਧੀਆ ਹੋਇਆ ਤੂੰ ਗੇੜਾ ਮਾਰ ਗਈ, ਮੇਰਾ ਵੀ ਕੱਲੀ ਦਾ ਜੀ ਨਹੀਂ ਲੱਗਦਾ ਹੁੰਦਾ। ਆ ਜਾ ਕਰ ਕੰਮ ਕੁੰਮ ਕਰਕੇ, ਮੈਂ ਵੀ ਉੱਧਰ ਆ ਜਾ ਕਰੂੰਗੀ ਤੇਰੇ ਕੰਨੀ।
ਉਹ ਤਾਂ ਕੋਈ ਨਹੀਂ, ਤੁਸੀਂ ਵੀ ਆ ਜਾਇਆ ਕਰੋ।
ਹਾਂ ਹਾਂ, ਚਾਹ ਨੂੰ ਤਾਂ ਕੁਛ ਨਹੀਂ ਲੱਗਦਾ, ਚਾਹ ਪੀ ਕੇ ਵਗ ਜਾਂਦੀ ਘੁੱਟ।
ਹਾਂ ਚਲ ਠੀਕ। ਨਾ ਨਾ, ਚਾਹ ਨਹੀਂ ਪੀਂਦੀ ਮੈਂ, ਹੁਣ ਚੱਲਦੀ ਹਾਂ ਤੇ ਕੋਈ ਨਹੀਂ, ਮੈਂ ਕਰਾਂਗੀ ਇਸ ਗੱਲ ਤੇ ਗੌਰ।
ਠੀਕ ਹੈ।
ਹੋਰ ਦੇਖਾਂ ਫਿਰ ਜਾ ਕੇ ਮੈਂ ਉਹਨੂੰ ਸਿਮਰਨ ਨੂੰ ਵੀ।
ਹਾਂ ਪੁੱਤ, ਦੇਖ ਲਈ ਚੰਗਾ।
ਠੀਕ ਹੈ।
ਹਮ। ਚੱਲ ਜੇ ਗੱਲ ਬਣ ਗਈ ਤਾਂ ਕੁੜੀ ਤਾਂ ਸੋਨੇ ਦਾ ਰੁਪਈਆ, ਸੋਹਣੀ ਸੁਨੱਖੀ ਬਥੇਰੀ ਹੈ, ਲੰਬੀ ਲੁੰਜੀ ਬਥੇਰੀ ਹੈ। ਚੱਲ ਬਾਕੀ ਪਰਮਾਤਮਾ ਦੇ ਹੱਥ ਹੈ ਜੋ ਕੁਛ ਹੈਗਾ।
ਹਾਏ, ਭਾਬੀ ਦੀ ਭੈਣ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੱਤੂ, ਤੂੰ?
ਮੈਂ ਵੀ ਸੋਚਾਂ ਵੀ ਭਾਬੀ ਨੇ ਤੇ ਪੀਜ਼ਾ ਕਿਉਂ ਮੰਗਾਇਆ, ਮੈਨੂੰ ਪਤਾ ਨਹੀਂ ਤੁਸੀਂ ਆਏ ਹੋਏ ਸੀ।
ਹਾਂ, ਮੈਂ ਆਈ ਸੀਗੀ, 2 ਦਿਨ ਹੋ ਗਏ।
ਅੱਛਾ, Study ਕਿਵੇਂ ਚੱਲ ਰਹੀ ਹੈ?
thank you.
ਕੰਪਲੀਟ ਹੋ ਗਈ?
ਸਟੱਡੀ ਤਾਂ ਕੰਪਲੀਟ ਹੋ ਗਈ, ਤੂੰ ਦੱਸ ਤੇਰੀ ਕਿੱਦਾਂ ਚੱਲੀ ਜਾਂਦੀ ਆ?
ਵਧੀਆ ਚੱਲਦੀ ਹੈ ਮੇਰੀ ਵੀ, ਹੋ ਗਈ ਕੰਪਲੀਟ।
ਅੱਛਾ, ਪਹਿਲਾਂ ਤੂੰ ਦੱਸ ਤੇਰੇ ਕਿੰਨੇ ਆਏ ਆ?
ਕਿੰਨੇ ਨੰਬਰ ਆਏ? ਲੈ ਮੈਂ ਕਿਹੜਾ ਜ਼ਿਆਦਾ ਦੱਸ ਦੂੰਗਾ।
ਮੇਰੇ ਤਾਂ 82% ਆ ਗਏ ਆ।
ਮੇਰੇ 75% ਆ ਗਏ।
ਚੱਲ ਫਿਰ ਵੀ ਮੇਰੇ ਨਾਲ ਤਾਂ ਪਿੱਛੇ ਹੀ ਆ ਤੂੰ।
ਤੇ ਭਾਬੀ ਕਿੱਥੇ ਨੇ?
ਭਾਬੀ ਅੰਦਰ ਆ, ਆ ਜਾ।
ਚਲੋ ਤੁਸੀਂ ਭਾਬੀ ਨੂੰ ਪੀਜ਼ਾ ਫੜਾ ਦਿਓ, ਕਹਿ ਦਿਓ ਮੈਨੂੰ ਨਹੀਂ ਪਤਾ ਸੀ ਵੀ ਤੁਸੀਂ ਆਏ ਹੋ।
ਬਹਿ ਜਾ, ਚਾਹ ਪੀ ਕੇ ਚੱਲ ਜੀ।
ਨਹੀਂ ਬਸ, thank you.
ਠੀਕ ਆ, ਓਕੇ। ਦੀਦੀ, ਦੀਦੀ,
ਕੀ ਹੋ ਗਿਆ?
ਤੁਸੀਂ ਪੀਜ਼ਾ ਮੰਗਵਾਇਆ ਸੀ, ਮੈਨੂੰ ਦੱਸਿਆ ਹੀ ਨਹੀਂ।
ਪੀਜ਼ਾ?
ਹਾਂ, ਸੱਤੂ ਦੇ ਕੇ ਗਿਆ।
ਨਾ, ਮੈਂ ਤਾਂ ਨਹੀਂ ਮੰਗਵਾਇਆ ਹੈਗਾ ਪੀਜ਼ਾ।
ਜੇ ਤੁਸੀਂ ਨਹੀਂ ਮੰਗਵਾਇਆ ਫਿਰ ਕਿਹਨੇ ਮੰਗਵਾਇਆ?
ਉਹ ਪੀਜ਼ਾ ਤਾਂ ਮੈਂ ਮੰਗਵਾਇਆ।
ਲੈ, ਇਹਨਾਂ ਨੇ ਮੰਗਾਇਆ।
ਉਹ ਮੈਂ ਸੋਚਿਆ ਮੇਰੀ ਸਾਲੀ ਆਈ ਹੋਈ ਹੈ, ਚੱਲ ਪੀਜ਼ਾ ਖਾ ਲੂਗੀ।
ਜੀਜਾ ਜੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਤੁਸੀਂ ਇੰਨੀ ਮੇਰੀ ਫਿਕਰ ਕਰਦੇ ਹੋ।
ਲੈ ਫਿਕਰ ਕਰਨ ਵਾਲੀ ਕਿਹੜੀ ਗੱਲ ਹੈ, ਆ ਖਾਣ ਪੀਣ ਵਾਲੀਆਂ ਚੀਜ਼ਾਂ ਨੇ, ਖਾਣ ਵਾਸਤੇ ਹੀ ਹੁੰਦੀਆਂ ਨੇ। ਨਾਲੇ ਇਹ ਵੀ ਖਾ ਲੂਗੀ ਤੇਰੀ ਭੈਣ, ਕਦੇ ਖਾ ਕੇ ਨਹੀਂ
ਹੁਣ ਤਾਂ
ਚੱਲ ਵਧੀਆ ਹੈ, ਤੇਰੇ ਬਹਾਨੇ ਪੀਜ਼ਾ ਤਾਂ ਆਇਆ।
ਵੇਖਿਆ ਇਹਨੇ।
ਊਂ ਤਾਂ ਕਦੇ ਇੱਥੇ ਬਰਗਰ ਤੱਕ ਨਹੀਂ ਲੈ ਕੇ ਆਉਂਦੇ, ਆਪ ਖਾਇਆ ਆਉਂਦੇ ਨੇ।
ਚੱਲ ਕੋਈ ਨਾ, ਹੁਣ ਤਾਂ ਆ ਗਿਆ, ਹੁਣ ਖਾਂਦੇ ਆਪਾਂ।
ਇਹ ਤਾਂ ਊਈਂ ਜਾਨ ਨਿਕਲੀ ਜਾਂਦੀ ਹੈ। ਆ ਤੂੰ ਬਰਗਰ ਦਾ ਰੋਜ਼ ਤਾਂ ਰੌਲਾ ਪਾਉਣੀ ਹੈ, ਮੈਂ ਵੀ ਸੋਚਿਆ ਚੱਲ ਤੂੰ ਵੀ ਖਾ ਲੇਂਗੀ ਬਹਾਨੇ ਨਾਲ ਪੀਜ਼ਾ।
ਦੇਖ ਲੈ, ਮੈਂ ਤਾਂ ਵੈਸੇ ਨਹੀਂ ਖਾਂਦੀ ਪੀਜ਼ਾ।
ਦੀਦੀ, ਖਾ ਕੇ ਤਾਂ ਦੇਖੋ, ਬਹੁਤ ਟੇਸਟੀ ਹੁੰਦਾ।
ਉਹ ਸਿੱਖ ਲੈ ਤੇ ਕੁਛ ਹੋਰ ਹੀ ਕੁਛ ਖਾਈ ਜਾਨੀ ਹੈ। ਆ ਖਾਣ ਵਾਲੀ ਚੀਜ਼ ਹੁੰਦੀ ਹੈ, ਕਿੰਨੀ ਘੈਂਟ ਹੁੰਦੀ ਪਤਾ।
ਚੱਲ ਚੰਗਾ, ਫੇਰ ਖਾ ਲਾਂਗੇ।
ਤੁਸੀਂ ਤਾਂ ਲੜਨ ਲੱਗ ਗਏ।
ਲੜਦੇ ਨਹੀਂ ਹੈਗੇ, ਸਾਡਾ ਪਿਆਰ ਇਹ ਜਿਹਾ।
ਜੇ ਪਿਆਰ ਇਹੋ ਜਿਹਾ ਤਾਂ ਲੜਾਈ ਕਿਹੋ ਜਿਹੀ ਹੋ ਗਈ ਫਿਰ?
ਉਹ ਨਾਲੇ ਮੂੰਹ ਪਈ ਆ, ਦਰਦ ਜਿਹਾ ਹੋਈ ਜਾਂਦਾ ਪਤਾ ਨਹੀਂ ਕਾਹਤੋਂ, ਪਤਾ ਨਹੀਂ ਕੀ ਗੱਲ ਹੋ ਗਈ।
ਕੀ ਹੋ ਗਿਆ? ਹਾਂ, ਪਈ ਹੈ।
ਚੱਲ ਲੱਭ ਕੇ ਨਾ ਆ ਭੇਜ ਦੀ ਇਹਦੇ ਹੱਥ ਸਿਮਰਨ ਦੇ, ਮੈਂ ਬਾਹਰ ਬੈਠਾ।
ਹਾਂ, ਕੋਈ ਨਹੀਂ, ਮੈਂ ਹੀ ਲਾ ਜਾਨੀ ਆ। ਗੱਡੀ ਗਡੂਗ ਤਾਂ ਨਹੀਂ ਪਈ ਸੀ ਕਿਤੋਂ?
ਚੱਲ ਕੋਈ ਨਾ। ਉਹ ਮੈਂ ਤਾਂ ਨਹੀਂ ਡਿੱਗਿਆ, ਵੈਸੇ ਦਰਦ ਹੋਈ ਜਾਂਦਾ। ਚੱਲ ਪਹਿਲਾਂ ਖਾ ਲਈ।
ਠੀਕ ਆ,
ਤੁਸੀਂ ਵੀ ਖਾ ਲਓ ਹੁਣ।
ਉਹ ਮੈਂ ਨਹੀਂ ਖਾਣਾ, ਤੁਸੀਂ ਖਾ ਲਓ ਯਾਰ।
ਲੈ ਦੇਖ ਲੈ, ਇਹਨਾਂ ਦੇ ਆਹ ਕੰਮ ਨੇ, ਚੀਜ਼ ਮੰਗਾ ਲੈਣੀ ਆ ਪਰ ਆਪ ਨਹੀਂ ਖਾਂਦੇ।
ਚੱਲ ਕੋਈ ਨੀ ਦੀਦੀ। ਚੱਲ ਕੋਈ ਨੀ, ਆਪਾਂ ਤਾਂ ਖਾਂਦੇ ਆ।
ਚੱਲ ਆ ਜਾ, ਤੇਰੇ ਬਹਾਨੇ ਸਹੀ।
ਪੀਜ਼ਾ ਤਾਂ ਬੜਾ ਹੀ ਸਵਾਦ ਸੀਗਾ, ਵਧੀਆ ਕੀਤਾ ਜੀਜਾ ਜੀ ਨੇ ਮੰਗਾਤਾ।
ਸਿਮਰਨ,
ਹਾਂਜੀ ਜੀਜਾ ਜੀ।
ਆ ਤੇਰੀ ਦੀਦੀ ਨੂੰ ਕਿਹਾ ਸੀ ਮੂਵ ਲੈ ਕੇ ਆਉਣ ਨੂੰ, ਆਈ ਨਹੀਂ, ਮਾੜਾ ਜਿਹਾ ਦੇਖੀ।
ਪੁੱਛਦੀ ਹਾਂ ਮੈਂ।
ਜੇ ਆ ਗਈ ਨਾ ਕੰਮ ਖਰਾਬ ਹੋ ਜੂਗਾ, ਮੈਂ ਫੋਨ ਹੀ ਲਾ ਦੇਣਾ।
ਉਹ ਆ ਗਈ, ਐਡੀ ਕਿਉਂ ਕਾਹਲ ਕਰੀ ਆ? ਇੱਕ ਆ ਫੋਨ ਪਤਾ ਨਹੀਂ ਕਿਹਦਾ ਆਇਆ। ਲੈ ਫੜਾ ਤੂੰ ਮਸਲ ਦੇ ਮਾੜਾ ਜਾ।
ਠੀਕ ਆ ਦੀਦੀ। ਜੀਜਾ ਜੀ, ਲਿਆਓ ਤੇਲ, ਮੈਂ ਮਲ ਦਿੰਦੀ ਹਾਂ।
ਮੂੰਹ ਮਿਲੀ ਨਹੀਂ?
ਮੂਵ ਤਾਂ ਹੈ ਨਹੀਂ ਸੀਗੀ, ਦੀਦੀ ਨੇ ਤੇਲ ਹੀ ਗਰਮ ਕਰਤਾ।
ਚੱਲ ਇਸ ਸਾਈਡ ਆ ਜਾਣਾ, ਆ ਬੰਦ ਹੋ ਗਈ ਹੈ ਮੇਰੀ।
ਉਹ ਮੈਨੂੰ ਪਤਾ ਨਹੀਂ ਸੀਗਾ।
ਲੈ, ਘਟ ਵੀ ਗਿਆ ਹੁਣ।
ਇਹਨਾਂ ਦਾ ਵੀ ਨਾ ਕੋਈ ਹਾਲ ਨਹੀਂ ਹੈਗਾ। ਆ ਤੁਸੀਂ ਮੈਨੂੰ ਹੀ ਕਿਉਂ ਫੋਨ ਕਰੀ ਜਾਂਦੇ ਹੋ?
ਬਸ ਜੇਬ ਚੋਂ ਲੱਗ ਗਿਆ ਹੋਣਾ, ਪਤਾ ਨਹੀਂ ਲੱਗਿਆ ਮੈਨੂੰ।
ਜੇ ਪਤਾ ਹੀ ਨਹੀਂ ਤੇ ਕੀ ਨੰਬਰ ਡਾਇਲ ਹੋ ਗਿਆ?
ਉਹ ਤੇਰੀ ਦੀਦੀ ਦਾ ਨੰਬਰ ਲੱਗਿਆ।
ਚੱਲ ਹੁਣ ਮਸਲ ਦੇ ਤੂੰ ਹੀ, ਮੈਂ ਰਸੋਈ ਦਾ ਕੰਮ ਕਰ ਲਾ, ਬੜਾ ਖੰਡਿਆਰਾ ਪਿਆ।
ਸਾਲੀ ਸਾਹਿਬਾ, ਥੋੜ੍ਹੀ ਜਿਹੀ ਜਾਨ ਵੀ ਲਾ ਲੈ।
ਹਾਂਜੀ। ਜੀਜਾ ਜੀ, ਜਿੰਨਾ ਕੁ ਮੇਰੇ 'ਚ ਜ਼ੋਰ ਹੈਗਾ ਨਾ, ਲਾਈ ਜਾ ਰਹੀ ਹਾਂ।
ਮੈਂ ਤਾਂ ਮਜ਼ਾਕ ਕਰਦਾ, ਤੇਰਾ ਹੱਥ ਲੱਗੇ ਤੋਂ ਨਾ ਦਰਦ ਦਾ ਫਰਕ ਪੈ ਗਿਆ।
ਅੱਛਾ ਜੀਜਾ ਜੀ,
ਹਾਂ।
ਹੁਣ ਦੁਖਦੀ ਤਾਂ ਨਹੀਂ ਬਾਂਹ?
ਲੈ, ਅਜੇ ਵੀ ਦੁਖੂਗੀ, ਮੇਰੀ ਸਾਲੀ ਨੇ ਪਿਆਰ ਨਾਲ ਮੇਰੀ ਬਾਂਹ ਮਲਦੀ ਹੈ।
ਕੋਈ ਨਾ, ਇੱਕ ਦੋ ਵਾਰੀ ਹੋਰ ਮਲ ਦੂੰਗੀ, ਬਿਲਕੁਲ ਹੀ ਠੀਕ ਹੋ ਜੂਗੀ।
ਚੱਲ ਠੀਕ ਹੈ, ਐਂ ਕਰੀ ਰਾਤ ਨੂੰ ਮਾਰ ਦੀ।
ਹੂੰ।
ਸਿਮਰਨ, ਸਿਮਰਨ, ਉਰੇ ਆ, ਉਰੇ ਆ।
ਆਈ ਦੀਦੀ। ਹਾਂਜੀ ਦੀਦੀ।
ਲੱਗ ਗਿਆ ਤੇਰਾ?
ਹਾਂਜੀ, ਲੱਗ ਗਿਆ।
ਉਹ ਮਾੜਾ ਜਿਹਾ ਅੰਦਰ ਕੰਮ ਦੇਖੀ।
ਠੀਕ।
ਹਾਂ, ਕੀ ਹੋ ਗਿਆ?
ਆ ਕੀ ਸੀ?